ਕਰਦੇ ਹਾਂ, ਹੇ ਸੱਚੇ ਪਾਤਸ਼ਾਹ ਪ੍ਰਮਾਤਮਾ, ਰਾਜਵੀਰ ਜਵੰਦਾ ਦੀ ਜੇਕਰ ਟੁੱਟੀ ਵੀ ਹੈ ਤਾਂ ਵੀ ਉਹਦੀ ਉਮਰ ਲੰਬੀ ਕਰੋ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਆਪਣੇ ਭਰਾ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਹੁਣ ਉਹਦਾ ਬ੍ਰੇਨ ਡੈੱਡ ਹੋ ਗਿਆ, ਯਾਨੀ ਕਿ ਕੋਮਾ ਦੇ ਵਿੱਚ ਆ, ਠੀਕ ਹੈ ਨਾ? ਤੇ ਸਾਰੇ ਜਾਣੇ ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ ਤੇ ਅਰਦਾਸ ਕਰਿਓ, ਅਰਦਾਸ ਬੇਨਤੀ ਕਰਿਓ ਵਾਹਿਗੁਰੂ ਅੱਗੇ, ਪਰਮਾਤਮਾ ਸੱਚੇ ਪਾਤਸ਼ਾਹ। ਪਹਿਲਾਂ ਹੀ ਉਹਨਾਂ ਦੇ ਪਰਿਵਾਰ ਤੇ ਥੋੜ੍ਹਾ ਜਿਹਾ ਟਾਈਮ ਪਹਿਲਾਂ ਵੀ ਐਡਾ ਵਖਤ ਆਇਆ ਸੀਗਾ, ਉਹਦੇ ਫਾਦਰ ਦੀ ਡੈਥ ਹੋ ਗਈ ਸੀ, ਮਸਾਂ ਸਦਮੇ ਦੇ ਵਿੱਚੋਂ ਨਿਕਲਿਆ ਸੀ ਤੇ ਹੁਣ ਉਹਦਾ ਆਪਦਾ ਐਕਸੀਡੈਂਟ ਹੋ ਗਿਆ। ਸਾਰੇ ਜਾਣੇ ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਤੇ ਜਿੰਨੇ ਵੀ ਭੈਣ ਭਰਾ ਦੇਖਦੇ ਹੋ ਹਨਾ, ਅਰਦਾਸ ਕਰਿਓ। ਆਪਾਂ 10-5 ਮਿੰਟ ਲਾਈਵ ਆ, ਉਹ ਤੋਂ ਬਾਅਦ ਆਪਾਂ ਸਿੰਮੂ ਭੈਣ ਦੀ ਲਾਈਵ ਵਿੱਚ ਚੱਲਾਂਗੇ, ਕਿਉਂਕਿ ਜਦੋਂ ਪੰਜਾਬ ਤੇ ਤਾਂ ਦੇਖੋ ਪਹਿਲਾਂ ਹੀ ਮੁਸੀਬਤਾਂ ਦਾ ਪਹਾੜ ਟੁੱਟਿਆ ਹੋਇਆ ਸੀਗਾ ਤੇ ਹੁਣ ਅੱਜ ਇਹ ਖਬਰ ਸੁਣ ਕੇ ਮਨ ਉਦਾਸ ਹੋ ਗਿਆ। RJ 31 ਬਾਈ, ਕੀ ਹਾਲ ਚਾਲ ਹੈ? ਹੋ ਠੀਕ ਠਾਕ ਹੋ? ਤੇ ਆਪਾਂ ਥੋੜ੍ਹਾ ਜਿਹਾ ਟਾਈਮ ਰੁਕ ਕੇ ਫਿਰ ਆਪਾਂ ਭੈਣ ਦੀ ਲਾਈਵ ਵਿੱਚ ਚੱਲਾਂਗੇ। ਉੱਧਰ ਚੱਲ ਕੇ ਵੀ ਆਪਾਂ ਅਰਦਾਸ ਬੇਨਤੀ ਕਰਾਂਗੇ ਵਾਹਿਗੁਰੂ ਅੱਗੇ ਵੀ ਹੇ ਸੱਚੇ ਪਾਤਸ਼ਾਹ ਪ੍ਰਮਾਤਮਾ, ਸਾਡੇ ਭਰਾ ਨੂੰ ਤੰਦਰੁਸਤੀ ਬਖਸ਼, ਠੀਕ ਹੋ ਜੇ ਯਾਰ, ਬੱਚਿਆਂ ਵਿੱਚ ਬੈਠਾ ਰਹੇ, ਕਿਉਂਕਿ ਕੁਛ ਟਾਈਮ ਪਹਿਲਾਂ ਰਾਜਵੀਰ ਜਵੰਦਾ ਦੇ ਫਾਦਰ ਦੀ ਡੈਥ ਹੋਈ ਸੀ। ਤੇ ਅਸਲ ਦੇ ਵਿੱਚ ਸਰਕਾਰਾਂ ਨੂੰ ਚਾਹੀਦਾ ਹੈ, ਸਰਕਾਰਾਂ ਕਿਉਂ ਨਹੀਂ ਪਸ਼ੂਆਂ ਦਾ ਕੋਈ ਇੰਤਜ਼ਾਮ ਕਰਦੀਆਂ? ਸਰਕਾਰਾਂ ਕਿਉਂ ਨਹੀਂ ਕੋਈ ਪਸ਼ੂਆਂ ਦਾ ਉਹ ਕਰਦੀਆਂ? ਆਪਣੇ ਤੋਂ ਕਿੰਨੇ ਟੈਕਸ ਲੈਂਦੀਆਂ? ਆਪਣੇ ਤੋਂ ਹਰੇਕ ਚੀਜ਼ ਦੇ ਵਿੱਚ ਗਊ ਟੈਕਸ ਲੱਗਦਾ, ਬਿੱਲ ਤੋਂ ਲਾ ਕੇ ਰੇਹ ਤੋਂ ਲਾ ਕੇ ਹਰੇਕ ਚੀਜ਼ ਵਿੱਚ ਗਊ ਟੈਕਸ ਲੱਗ ਕੇ ਆਉਂਦਾ, ਤੇ ਫਿਰ ਵੀ ਕਿਉਂ ਨਹੀਂ ਉਹ ਕਰਦੀਆਂ? ਸਾਰੇ ਭੈਣ ਭਰਾ ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖਿਓ। ਤੇ ਆਜੋ ਆਪਾਂ ਪੜ੍ਹਦੇ ਹਾਂ ਕਮੈਂਟ। ਰਤਨ ਭੈਣ, RJ 31 ਬਾਈ ਤੇ ਰਣਜੀਤ ਸਿੰਘ ਢਿੱਲੋਂ ਵਾਲਾ ਆਪਣਾ ਹੀ ਚੈਨਲ ਹੈ। ਸੁੱਖ ਬਾਈ, ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। Like done, thank you ਵੀਰੇ। ਤੇ ਕੁਲਵਿੰਦਰ ਵਾਲੀ ਆਈਡੀ ਤੋਂ ਭੈਣ ਆ ਗਏ, ਆ ਗਏ ਵੀਰ ਜੀ। Thank you ਭੈਣੇ, thank you. ਤੇ ਠੀਕ ਹੈ ਭਰਾ, ਪਰ ਮੂਡ ਤਾਂ ਖਰਾਬ ਹੋਇਆ ਹੀ ਪਿਆ। ਜਿਹੜਾ ਮਾੜਾ ਜਿਹਾ ਸਿਰ ਕੱਢਦਾ ਬੰਦਾ ਉਹਨੂੰ ਰੱਬ, ਹਾਂ ਬਾਈ, ਰੱਬ ਨੂੰ ਚੰਗਾ ਨਹੀਂ ਲੱਗਦਾ। ਸਹੀ ਗੱਲ ਆ ਬਾਈ, ਇਹ ਤਾਂ ਗੱਲ ਹੈਗੀ ਆ। ਅੱਗੇ ਰਤਨ ਸਿੰਮੂ ਭੈਣ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ ਵੀਰ ਜੀ, ਰਾਜਵੀਰ ਲਈ ਅਰਦਾਸ ਜ਼ਰੂਰ ਕਰਿਓ। ਹਾਂ ਬਾਈ, ਵਾਹਿਗੁਰੂ ਵਾਹਿਗੁਰੂ। RJ 31 ਵੀਰ ਜੀ, ਸਤਿ ਸ਼੍ਰੀ ਅਕਾਲ। ਇਹ ਸੁੱਖ ਬਾਈ ਨੇ ਆਖਿਆ ਵਾਹਿਗੁਰੂ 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 ਵਾਹਿਗੁਰੂ।
ਸਿੰਮੂ ਭੈਣ, ਸਤਿ ਸ਼੍ਰੀ ਅਕਾਲ ਭੈਣ ਜੀ। ਇਹਨਾਂ ਨੇ ਬਾਈ ਨੇ ਲਿਖਿਆ, ਸੁੱਖ ਬਾਈ ਨੇ, ਵਾਹਿਗੁਰੂ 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 ਵਾਹਿਗੁਰੂ। ਸਾਰੇ ਭੈਣ ਭਰਾ ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖਿਓ ਤੇ ਆਪਾਂ ਸਿੰਮੂ ਭੈਣ ਦੀ ਲਾਈਵ ਵਿੱਚ ਹੀ ਚੱਲਾਂਗੇ ਸਾਰੇ ਜਣੇ, ਉੱਥੇ ਚੱਲ ਕੇ ਗੱਲ ਵਾਹਿਗੁਰੂ ਦੀ। ਆਪਾਂ ਉੱਥੇ ਵੀ ਵਾਹਿਗੁਰੂ ਵਾਹਿਗੁਰੂ ਹੀ ਲਿਖਣਾ। ਮੇਰਾ ਮਨ ਪਤਾ ਨਹੀਂ ਕਿਉਂ ਅੰਦਰੋਂ ਐਂ ਲੱਗਦਾ ਜਿਵੇਂ ਕੁਛ ਖੋ ਜੇ ਗਿਆ ਹੁੰਦਾ ਜਾਂ ਕੁਛ ਚਲਾ ਗਿਆ ਹੁੰਦਾ ਜਾਂ ਕੁਛ ਮੰਨ ਕੇ ਚੱਲੀ, ਪਤਾ ਨਹੀਂ ਕੀ ਗੱਲ, ਮੈਨੂੰ ਅੱਜ ਰੋਟੀ ਦੀ ਭੁੱਖ ਵੀ ਨਹੀਂ ਲੱਗੀ, ਠੀਕ ਹੈ ਨਾ? ਤੇ ਬਸ ਆਪਾਂ ਅਰਦਾਸ ਹੀ ਕਰ ਸਕਦੇ ਹਾਂ, ਹੋਰ ਤਾਂ ਆਪਣੇ ਹੱਥ ਵੱਸ ਹੈ ਨਹੀਂ। ਤੇ ਤੁਸੀਂ ਸਾਰੇ ਜਣੇ, ਸਿੰਮੂ ਭੈਣ, ਜਦੋਂ ਤੁਸੀਂ ਲਾਈਵ ਹੋਣ ਲੱਗੇ ਸਾਨੂੰ ਦੱਸ ਦਿਓ, ਅਸੀਂ ਤੁਹਾਡੀ ਆਈਡੀ ਤੇ ਆ ਕੇ ਹੀ ਗੱਲਬਾਤ ਕਰਾਂਗੇ। ਸੁੱਖ ਬਾਈ ਕਹਿੰਦਾ, ਹਾਂ ਵੀਰ, ਸਹੀ ਕਿਹਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। RJ 31 ਬਾਈ, ਸਤਿ ਸ਼੍ਰੀ ਅਕਾਲ ਸੁੱਖ ਭਰਾ ਜੀ, ਹੋਰ ਕੀ ਹਾਲ ਚਾਲ ਹੈ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। RJ 31 ਬਾਈ, ਲਵਪ੍ਰੀਤ ਕਾਲਾ ਬਾਈ। ਤੇ ਆਪਾਂ ਸਾਰੇ ਭੈਣ ਭਰਾ ਜਿੰਨੇ ਜਣੇ ਵੀ ਆਪਾਂ, ਤੁਸੀਂ ਮੇਰੀ ਲਾਈਵ ਨੂੰ ਦੇਖਦੇ ਹੋ ਜਾਂ ਕਿਸੇ ਦੀ ਲਾਈਵ 'ਚ ਵੀ ਜਾਂਦੇ ਹੋ, ਉੱਥੇ ਜਾ ਕੇ ਵੀ ਵਾਹਿਗੁਰੂ ਦਾ ਜਾਪ ਕਰਿਓ, ਵਾਹਿਗੁਰੂ ਵਾਹਿਗੁਰੂ ਕਹੋ। ਕਈ ਵਾਰੀ ਪਤਾ ਨਹੀਂ ਹੁੰਦਾ ਵੀ ਕਿਹਦੀ ਅਰਦਾਸ ਲੱਗ ਜੇ, ਠੀਕ ਹੈ ਨਾ? ਐ ਨਹੀਂ ਪਤਾ ਹੁੰਦਾ ਵੀ ਇਹ ਕਿਹਦੀ, ਕਿਉਂਕਿ ਕਹਿੰਦੇ ਹੁੰਦੇ ਆ ਹਰ ਇੱਕ ਬੰਦੇ ਦੀ ਦਿਨ ਵਿੱਚ ਇੱਕ ਗੱਲ ਸੱਚੀ ਹੁੰਦੀ ਹੈ ਤੇ ਉਹ ਇੱਕ ਗੱਲ ਐ ਨਹੀਂ ਪਤਾ ਵੀ ਤੁਹਾਡੀ ਕਿਸੇ ਦੀ ਸੱਚੀ ਹੋ ਜੇ। ਤੁਸੀਂ ਵਾਹਿਗੁਰੂ ਲਿਖੋ ਤਾਂ ਹੋ ਸਕਦਾ ਤੁਹਾਡੀ ਅਰਦਾਸ ਸੁਣ ਲਏ ਵਾਹਿਗੁਰੂ ਸੱਚੇ ਪਾਤਸ਼ਾਹ। ਰਤਨ ਭੈਣ, ਵਾਹਿਗੁਰੂ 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 ਜੀ। ਜੱਗੀ ਬਾਈ, ਵਾਹਿਗੁਰੂ ਵਾਹਿਗੁਰੂ। ਜੱਗੀ ਬਠਿੰਡਾ ਬਾਈ, ਵਾਹਿਗੁਰੂ ਬਾਈ ਵਾਹਿਗੁਰੂ। ਜੱਗੀ ਵੀਰ ਜੀ, ਜੁਆਇਨ ਕਰ ਲਿਓ। ਰਤਨ ਕਰ ਦੋ ਕਮੈਂਟ, ਤਿੰਨ ਕਰ ਦੋ ਦੇ ਰਤਨ।
ਕਮੈਂਟ ਕਰਦੀ ਹੈ।
ਵਾਹਿਗੁਰੂ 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 ਵਾਹਿਗੁਰੂ। ਸੁੱਖ ਬਾਈ ਨੇ ਲਿਖਿਆ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਵਪ੍ਰੀਤ ਨੇ ਵੀ ਵਾਹਿਗੁਰੂ ਵਾਹਿਗੁਰੂ ਲਿਖਿਆ ਅੱਜ। ਵਾਹਿਗੁਰੂ। ਰਤਨ ਭੈਣ ਨੇ ਵੀ ਵਾਹਿਗੁਰੂ ਵਾਹਿਗੁਰੂ ਹੀ ਲਿਖਿਆ। ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ, ਅਸੀਂ ਕਹਿੰਦੇ ਆ ਵੀ ਸਾਡੇ 2-2 4-4 ਸਾਲ ਘੱਟ ਕਰਦੇ, ਪਰ ਉਹਨੂੰ ਕੁਝ ਸਾਲਾਂ ਦੀ ਮੋਹਲਤ ਦੇ ਦੇ, ਹਨਾ? ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ ਬਾਈ, ਹਨਾ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਰਤਨ ਭੈਣ ਦੀ ਆਈਡੀ ਮੈਂ ਪਿੰਨ ਕਰਦਾ, ਆਪਾਂ ਸਾਰੇ ਜਣੇ ਰਤਨ ਭੈਣ ਦੇ ਚੈਨਲ ਤੇ ਹੀ ਚੱਲਾਂਗੇ। ਤੇ ਉਹ ਤੋਂ ਬਾਅਦ ਜਦੋਂ ਭੈਣ ਆਪਣੀ ਦੂਜੀ ਆ ਗਈ, ਹਨਾ, ਦੇਸੀ ਗੱਲਾਂ, ਉਹਦੇ ਚੈਨਲ ਤੇ ਵੀ ਯਾਰ ਪਤਾ ਨਹੀਂ ਹੁੰਦਾ ਵਾਹਿਗੁਰੂ ਸੱਚੇ ਪਾਤਸ਼ਾਹ ਕਿਹਦੀ ਅਰਦਾਸ ਸੁਣ ਲੇ। ਤੇ ਅਰਦਾਸ ਸਾਰੇ ਜਾਣੇ ਹੀ ਕਰਿਓ, ਹਨਾ। ਲਾਈਕ ਜ਼ਰੂਰ ਕਰ ਦਿਓ, ਲਾਈਕ ਤੁਹਾਡੇ ਲਾਈਕ ਬਹੁਤ ਘੱਟ ਆਏ ਆ, ਪਤਾ ਨਹੀਂ ਕੀ ਗੱਲ, 18 ਜਣੇ ਦੇਖੀ ਜਾਂਦੇ ਹੋ ਬਾਈ, ਲਾਈਕ ਜ਼ਰੂਰ ਕਰ ਦਿਓ। ਤੇ ਵਾਹਿਗੁਰੂ ਵਾਹਿਗੁਰੂ। ਹੈਲੋ ਸਰਦਾਰ ਜੀ, ਭੈਣੇ ਕੀ ਹਾਲ ਚਾਲ ਹੈ? ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਨਾਨਕ, ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਬਾਬਾ ਦੀਪ ਸਿੰਘ ਜੀ ਸ਼ਹੀਦ, ਵਾਹਿਗੁਰੂ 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 ਜੀ। ਮੈਂ ਹੁਣ ਲਾਈਵ ਆਉਣਾ ਜੀ। ਜੀ ਜੀ। ਪਰਮਜੀਤ ਭੈਣੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਜ਼ਰੂਰ ਕਰੋ। ਆਪਾਂ ਵਾਹਿਗੁਰੂ 10 ਮਿੰਟ ਅਰਦਾਸ ਕਰਨੀ ਆਏ ਆ ਵੀ ਰਾਜਵੀਰ ਜਵੰਦਾ ਵੀਰ ਦੀ ਜੇ ਟੁੱਟੀ ਵੀ ਹੈ ਤਾਂ ਸੱਚੇ ਪਾਤਸ਼ਾਹ ਪਰਮਾਤਮਾ ਉਹਨੂੰ ਗੰਢ ਦੇ, ਹਨਾ। ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਉਹਦੀ ਉਮਰ ਲੰਬੀ ਕਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵੀਰੇ ਮਨ ਖਰਾਬ ਕਰੋ, ਠੀਕ ਤਾਂ ਹੋ ਜਾਣਾ ਬਾਈ। ਚਲੋ ਬਾਈ, ਆਪਾਂ ਮਿਲਦੇ ਹਾਂ 2 ਮਿੰਟਾਂ 'ਚ ਭੈਣ ਦੀ ਲਾਈਵ ਤੇ। ਭੈਣੇ ਤੁਸੀਂ ਲਾਈਵ ਹੋ ਜਾਓ, ਅਸੀਂ ਤੁਹਾਡੀ ਲਾਈਵ 'ਚ ਹੀ ਆ ਕੇ ਗੱਲ ਕਰਾਂਗੇ। ਜੋ ਵੀ ਹੋਇਆ ਯਾਰ ਮਾੜਾ ਹੀ ਹੋਇਆ ਅਸਲ ਦੇ ਵਿੱਚ ਨਾ। ਮੈਂ ਇੱਕ ਗੱਲ ਆਹਨਾ ਵੀ ਕਿਸੇ ਦਾ ਭਰੀ ਜਵਾਨੀ ਦੇ ਵਿੱਚ ਧੀ ਪੁੱਤ ਤਾਂ ਕਿਸੇ ਦੁਸ਼ਮਣ ਦਾ ਵੀ ਨਾ ਜਾਵੇ, ਹਨਾ। ਤੇ ਹਾਂਜੀ, ਬਹੁਤ ਮਾੜਾ ਹੋਇਆ। ਤੇ ਭੈਣ ਦੇਖੀ ਲਾਈਵ ਆ ਗਈ। ਜਦੋਂ ਵੀ ਭੈਣ ਲਾਈਵ ਆ ਗਈ, ਆਪਾਂ ਉੱਧਰ ਉਹਦੀ ਚਲੇ ਜਾਣਾ, ਫਿਰ ਆਪਾਂ ਲਾਈਵ ਕੱਟ ਦਿਆਂਗੇ, ਕਿਉਂਕਿ ਜਦੋਂ ਮੂਡ ਨਾ ਠੀਕ ਹੋਵੇ ਫਿਰ ਉਹ ਵੀ ਨਹੀਂ ਹੁੰਦਾ ਹੁੰਦਾ, ਹਨਾ। ਹਾਂ ਦੇਖੀ, ਆਏ ਨਹੀਂ। ਚਲੋ ਭੈਣੇ ਤੁਸੀਂ, ਰਤਨ ਭੈਣੇ, ਸਿੰਮੂ ਭੈਣੇ, ਤੁਸੀਂ ਲਾਈਵ ਆਓ ਤੇ ਆਪਾਂ ਤੁਹਾਡੀ ਲਾਈਵ ਵਿੱਚ ਆ ਕੇ ਕਰਦੇ ਹਾਂ। ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿੰਗ ਬਾਈ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਬਹੁਤ ਮਾੜਾ ਹੋਇਆ ਭੈਣਾਂ ਦੀ, ਕੁਲਵਿੰਦਰ ਭੈਣ, ਕੁਲਵਿੰਦਰ ਦੀ ਆਈਡੀ ਤੋਂ ਭੈਣ ਆਏ ਆ ਜਿਹੜੇ। ਆਪਾਂ ਤਾਂ ਯਾਰ ਆਈਂ ਨੇ, ਪਰਮਾਤਮਾ ਜੇ ਉਹਦੀ ਟੁੱਟੀ ਵੀ ਹੈ ਤਾਂ ਵੀ ਸੰਢ ਦੇ, ਕਿਉਂਕਿ ਕਈ ਵਾਰੀ ਨਾ ਬਾਈ ਕਿਸੇ ਦੀ ਅਰਦਾਸ ਲੱਗ ਜਾਂਦੀ ਹੁੰਦੀ ਆ, ਹਨਾ। ਤੇ ਇਸੇ ਕਰਕੇ ਆਪਾਂ ਅਰਦਾਸ ਹੀ ਕਰ ਸਕਦੇ ਹਾਂ ਆਪਾਂ ਤਾਂ, ਹਨਾ। ਦੇਖ, ਜੇਕਰ ਆਪਣੇ ਜਾਏ ਨਾਲ ਉਹ ਠੀਕ ਹੁੰਦਾ ਹੁੰਦਾ, ਮੈਂ ਤਾਂ 5 ਮਿੰਟਾਂ 'ਚ ਪਹੁੰਚ ਜਾਂਦਾ, ਪਰ ਕੀ ਕਰੀਏ, ਉਹ ਹੀ ਨਹੀਂ ਗਾ ਹੈ ਨਾ, ਆਪਣੇ ਹੱਥ ਵੱਸ ਨਹੀਂ ਕੋਈ ਗੱਲ। ਡਾਕਟਰ ਐਡੇ ਐਡੇ ਉੱਥੇ ਬੈਠੇ ਆ, ਕਲਾ ਪੈਸਿਆਂ ਨੂੰ ਕੋਈ ਕਮੀ ਨਹੀਂ, ਕਿਸੇ ਚੀਜ਼ ਦੀ ਹੋਰ ਕਮੀ ਨਹੀਂ। ਬਾਈ ਜੀ ਤੁਸੀਂ ਰੋ ਰਹੇ ਹੋ? ਉਹ ਭੈਣੇ ਮਨ ਜਿਹਾ ਭਰਿਆ ਹੁੰਦਾ, ਅੱਖਾਂ ਜਿਹੀਆਂ ਮੰਨ ਕੇ ਥਲੀ ਪਾਣੀ ਜਿਹਾ ਨਿਕਲਣ ਲੱਗ ਜਾਂਦਾ, ਹੋਰ ਕੋਈ ਗੱਲ ਨਹੀਂ ਭੈਣੇ। ਬਸ ਮੈਥੋਂ ਨਾ ਕਿਸੇ ਦਾ ਦੁੱਖ ਤਕਲੀਫ ਨਹੀਂ ਝੱਲਿਆ ਜਾਂਦਾ, ਬਸ ਆਹੀ ਵੱਡੀ ਗੱਲ ਹੈ। ਅਰਦਾਸ ਜ਼ਰੂਰ ਸੁਣਨਗੇ ਜੱਗੀ ਬਾਈ। ਹਾਂ ਬਾਈ, ਜ਼ਰੂਰ ਸੁਣਨਗੇ, ਠੀਕ ਹੈ ਨਾ। ਚਲੋ ਆਪਾਂ ਸਾਰੇ ਜਣੇ ਰਤਨ ਭੈਣ ਦੀ ਲਾਈਵ ਦੇਖਿਓ ਆ ਗਈ। ਆਪਾਂ ਜਦੋਂ ਵੀ ਰਤਨ ਭੈਣ ਆ ਗਈ, ਆਪਾਂ ਉੱਧਰ ਚੱਲ ਕੇ ਗੱਲ ਕਰਦੇ ਹਾਂ ਸਾਰੇ ਜਣੇ, ਕਿਉਂਕਿ ਮੇਰਾ ਮਨ ਨਹੀਂ ਠੀਕ ਯਾਰ ਅੱਜ। ਬਸ ਜਦੋਂ ਦੀ ਇਹ ਖਬਰ ਜੀ ਸੁਣੀ ਹੈ ਨਾ, ਪਤਾ ਨਹੀਂ ਕੀ ਗੱਲ, ਹੋਰ ਹੀ ਮਨ ਜੇ 'ਚੋਂ ਜਿਵੇਂ ਕੁਛ ਨਿਕਲ ਜੇ ਗਿਆ ਹੁੰਦਾ, ਐਂ ਜੇ ਲੱਗੀ ਜਾਂਦਾ ਹੈ। ਤੇ ਰਤਨ ਭੈਣ ਆ ਗਏ ਲਾਈਵ ਦੇ ਵਿੱਚ। ਚਲੋ ਸਾਰੇ ਭੈਣ ਭਰਾ ਜਿੰਨੇ ਵੀ ਦੇਖਦੇ ਹੋ, ਜਿਹਨੇ ਜਿਹਨੇ ਜਾਣਾ ਉਹ ਵੀ ਤੁਸੀਂ ਮੇਰੇ ਤੋਂ ਬਲੂ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਜਿਹਨੇ ਵੀ ਜਾਣਾ ਹੈਗਾ ਤੁਸੀਂ ਮੇਰੇ ਤੋਂ ਬਲੂ ਲੈ ਸਕਦੇ ਹੋ ਰਤਨ ਭੈਣ ਦੀ ਲਾਈਵ 'ਚ। ਚਲੋ ਆਪਾਂ ਉੱਧਰ ਬੈਠ ਕੇ ਗੱਲਬਾਤ ਕਰਦੇ ਹਾਂ ਸਾਰੇ ਭੈਣ ਭਰਾ, ਠੀਕ ਹੈ ਨਾ। ਤੇ ਕਿਉਂਕਿ ਯਾਰ ਜਦੋਂ ਕੋਈ ਪੰਜਾਬ 'ਤੇ ਪਹਿਲਾਂ ਹੀ ਮੁਸੀਬਤਾਂ ਦਾ ਪਹਾੜ ਟੁੱਟਿਆ ਹੋਇਆ ਸੀ ਤੇ ਅੱਜ ਜਦੋਂ ਇਹ ਖਬਰ ਸੁਣੀ ਤਾਂ ਦਿਲ ਜੇ ਚੋਂ ਕੁਛ ਨਿਕਲ ਗਿਆ ਹੁੰਦਾ, ਐਂ ਲੱਗਿਆ। ਕੌਣ ਕੌਣ ਸਾਰੇ ਭੈਣ ਭਰਾ ਚੱਲੋ ਜੀ, ਆਪਣੀ ਰਤਨ ਭੈਣ ਲਾਈਵ ਆਏ ਬੈਠੇ ਆ ਤੇ ਚੱਲੋ ਚੱਲੀ ਇੱਧਰੋਂ ਕਰੀ ਦੇਖੀ ਕੌਣ ਕੌਣ ਗਿਆ। ਸਾਰੇ ਜਣੇ ਵੀਰ ਭੈਣ ਭਰਾ ਜਿੰਨੇ, ਜਸਪ੍ਰੀਤ ਤੁਸੀਂ ਵੀ ਚੱਲੋ ਉੱਧਰ ਆਪਣੀ ਰਤਨ ਭੈਣ ਦੇ ਲਾਈਵ ਦੇ ਵਿੱਚ। RJ 31 ਬਾਈ ਤੁਸੀਂ ਵੀ ਚੱਲੋ ਸਾਰੇ ਜਣੇ, ਜਿੰਨੇ ਜਣੇ ਵੀ ਤੁਸੀਂ ਦੇਖਦੇ ਹੋ ਆਪਾਂ ਨੂੰ। ਸਰਦਾਰ ਜੀ ਤੁਸੀਂ ਵੀ ਉੱਧਰ ਚੱਲ ਵੜੋ। ਜੱਗੀ ਬਾਈ ਤੁਸੀਂ ਵੀ ਆਪਣੀ ਰਤਨ ਭੈਣ ਦੀ ਲਾਈਵ ਦੇ ਵਿੱਚ ਚੱਲ ਵੜੋ। ਉਸ ਤੋਂ ਬਾਅਦ ਮੈਂ, ਅੱਛਾ ਕੌਣ ਕੌਣ ਗਏ?
ਜਸਪ੍ਰੀਤ ਤੇ ਜੱਗੀ ਬਾਈ।
ਜੱਗੀ ਬਾਈ ਚਲਾ ਗਿਆ ਉੱਧਰ। RJ 31 ਬਾਈ ਤੁਸੀਂ ਵੀ ਚੱਲੋ। ਸਰਦਾਰ ਜੀ ਤੁਸੀਂ ਵੀ ਚੱਲੋ। ਕੋਈ ਨਹੀਂ, ਮੈਂ ਆ ਜਾਊਂਗਾ ਜੀ ਤੁਹਾਡੀ ਲਾਈਵ ਦੇ ਵਿੱਚ, ਤੇ ਕੋਈ ਨਹੀਂ ਮੈਂ ਜ਼ਰੂਰ ਆਊਂਗਾ ਸਰਦਾਰ ਜੀ ਅੱਜ ਤੁਹਾਡੀ ਲਾਈਵ ਦੇ ਵਿੱਚ। ਮੈਂ ਕੱਟ ਕੇ ਹੁਣ ਨਾ ਤੁਹਾਡੀ ਲਾਈਵ ਦੇ ਵਿੱਚ ਹੀ ਆ ਜਾਊਂਗਾ। ਤੁਸੀਂ ਚੱਲੋ ਲਾਈਵ ਹੋ ਕੇ ਬੈਠੇ ਰਹੋ, ਠੀਕ ਹੈ ਨਾ। ਬਾਈ ਆਪਾਂ ਖੂਨ ਤਾਂ ਦੇ ਸਕਦੇ ਹਾਂ ਜਾ ਕੇ ਲੋੜ ਪਈ ਤਾਂ। ਹਾਂ ਬਾਈ ਉਹ ਤਾਂ ਜ਼ਰੂਰ, ਉਹ ਤਾਂ ਉਹਦੇ ਵਾਸਤੇ ਤਾਂ ਮੇਰਾ ਗਰੁੱਪ ਹੈਗਾ, ਅਸੀਂ ਖੂਨਦਾਨ ਕਰਦੇ ਹੀ ਰਹਿੰਦੇ ਹਾਂ। ਤੇ ਖੂਨ ਦੀ ਤਾਂ ਬਾਈ ਉੱਥੇ ਕੋਈ ਕਮੀ ਨਹੀਂ, ਠੀਕ ਹੈ ਨਾ, ਖੂਨ ਦੀ ਕੋਈ ਕਮੀ ਨਹੀਂ। ਪਰ ਫਿਰ ਵੀ ਜਿਹੜੀ ਗੱਲ ਦੀ ਆਏ ਆ ਵੀ ਉਹਦਾ ਜਿਹੜਾ ਬ੍ਰੇਨ ਡੈਮੇਜ ਹੋ ਗਿਆ ਉਹਦਾ ਥੋੜ੍ਹਾ ਜਿਹਾ ਚੱਕਰ ਹੈ, ਖੂਨ ਵਾਲੀ ਤਾਂ ਕੋਈ ਕਮੀ ਨਹੀਂ। ਪਹਿਲਾਂ ਸਿੱਧੂ ਮੂਸੇਵਾਲਾ, ਹਾਂਜੀ ਪਹਿਲਾਂ ਸਿੱਧੂ ਮੂਸੇਵਾਲਾ ਗਿਆ ਹੈ ਨਾ। ਕੁਲਵਿੰਦਰ ID ਤੋਂ ਭੈਣ ਨੂੰ ਮੈਂ ਉਹ ਦੇਣ ਲੱਗਿਆ, ਦੂਜਾ ਬਲੂ ਦੇਣ ਲੱਗਿਆ ਭੈਣੇ, ਤੁਸੀਂ ਵੀ ਜਾ ਸਕਦੇ ਹੋ ਆਪਣੀ ਆਹ ਆਈਡੀ ਤੋਂ। ਇੱਧਰ ਜਿਹੜੀਆਂ ਤਿੰਨ ਬਿੰਦੀਆਂ ਜਿਹੀਆਂ, ਇੱਥੋਂ ਤੁਸੀਂ ਅੱਗੇ ਖੁੱਲੂਗਾ ਚੈਨਲ, ਫਿਰ ਗੋ ਟੂ ਚੈਨਲ। ਰਤਨ ਸਿੰਮੂ 9 ਵਜੇ ਆਉਣਗੇ। ਨਹੀਂ ਜੀ, ਉਹ ਆ ਗਏ ਲਾਈਵ ਮਾਨ ਸਾਹਿਬ, ਉਹ ਆ ਗਏ ਲਾਈਵ, ਹੁਣੇ ਲਾਈਵ ਬੈਠੇ ਆ। ਦੂਜਾ ਫੋਨ ਮੇਰਾ ਉਹਨਾਂ ਦੀ ਲਾਈਵ 'ਚ ਹੀ ਚੱਲੀ ਜਾਂਦਾ, ਠੀਕ ਹੈ ਨਾ? ਸਾਰੇ ਜਣੇ, ਮਾਨ ਸਾਹਿਬ, ਮੈਂ ਤੁਹਾਨੂੰ ਵੀ ਬਲੂ ਦੇਣ ਲੱਗਿਆ ਤੇ ਤੁਸੀਂ ਵੀ ਆਪਣੀ ਭੈਣ ਦੀ ਲਾਈਵ ਵਿੱਚ ਜਾ ਸਕਦੇ ਹੋ। ਆਹ ਤਿੰਨ ਬਿੰਦੀਆਂ ਤੋਂ ਟੱਚ ਕਰੋਗੇ, ਅੱਗੇ ਗੋ ਟੂ ਚੈਨਲ, ਚੈਨਲ ਖੁੱਲ੍ਹ ਜਾਣਾ ਗਾ। ਰਤਨ ਭੈਣ ਲਾਈਵ ਬੈਠੇ ਹੈਗੇ, ਆਏ ਹੋਏ ਆ ਲਾਈਵ, ਠੀਕ ਹੈ ਨਾ? ਤੇ ਸਾਰੇ ਜਣੇ, ਮੈਂ ਤਾਂ ਬਸ ਅਰਦਾਸ ਬੇਨਤੀ ਕਰਨ ਆਇਆ ਸੀ। ਮੈਂ ਕਿਹਾ ਜਿੰਨੇ ਭੈਣ ਭਰਾ ਮੈਨੂੰ ਦੇਖਦੇ ਆ, ਮੈਂ ਨਾ ਸਾਰੇ ਵਾਹਿਗੁਰੂ ਵਾਹਿਗੁਰੂ ਲਿਖਣ ਤੇ ਹੋ ਸਕਦਾ ਆਪਣੀ ਅਰਦਾਸ ਲੱਗ ਜੇ, ਹੋ ਸਕਦਾ ਤੁਹਾਡੀ ਅਰਦਾਸ ਲੱਗ ਜੇ, ਹੋ ਸਕਦਾ ਕਿਸੇ ਹੋਰ ਭੈਣ ਭਰਾ ਦੀ ਆਪਣੇ ਦੀ ਅਰਦਾਸ ਲੱਗ ਜੇ। ਬਸ ਸਾਰੇ ਜਣੇ ਅਰਦਾਸ ਬੇਨਤੀ ਜ਼ਰੂਰ ਕਰਿਓ ਵੀ, ਕਿਉਂਕਿ ਅਸੀਂ ਇੱਕ ਗੌਰਮੈਂਟ ਤੇ ਵੀ ਸਵਾਲ ਉੱਠਦਾ। ਮੈਂ ਉਹਨਾਂ ਨਾਲ ਐਡ ਹਾਂ, ਪਹਿਲਾਂ ਹੀ ਚਲਾ ਜਾਂਦਾ ਜੀ। ਕੋਈ ਚੱਕਰ ਨਹੀਂ, ਮੈਂ ਤੁਹਾਨੂੰ ਬਲੂ ਦੇਤਾ, ਤੁਸੀਂ ਇੱਥੋਂ ਵੀ ਚਲੇ ਜਾ ਸਕਦੇ ਹੋ, ਕੋਈ ਚੱਕਰ ਨਹੀਂ ਗੀ। ਤੇ ਦੇਖ, ਆਹ ਸਰਕਾਰਾਂ ਆਪਾਂ ਤੋਂ ਕਿੰਨੇ ਟੈਕਸ ਲੈਂਦੀਆਂ, ਕਿੰਨੇ ਟੈਕਸ ਵਸੂਲ ਕਰਦੀਆਂ, ਹੈ ਨਾ, ਗਾਈਆਂ ਦੇ ਨਾਂ 'ਤੇ। ਤੇ ਗਾਈਆਂ ਲਈ ਕੋਈ ਸਹੂਲਤ ਨਹੀਂ, ਜਿਹੜੀਆਂ ਸੜਕਾਂ 'ਤੇ ਫਿਰਦੀਆਂ, ਨਾਲੇ ਤਾਂ ਗਾਈਆਂ ਮਰਦੀਆਂ, ਨਾਲੇ ਮੰਨ ਕੇ ਚੱਲੋ ਬਾਈ, ਹੈ ਨਾ, ਨਾਲੇ ਲੋਕ ਮਰਦੇ ਆ। ਇਹ ਤਾਂ ਚਲੋ ਕਲਾਕਾਰ ਸੀ, ਇਹ ਤਾਂ ਖਬਰਾਂ 'ਚ ਆ ਗਿਆ, ਐਂ ਨਹੀਂ ਪਤਾ ਕਿੰਨੇ ਕੁ ਐਕਸੀਡੈਂਟ ਹੋ ਕੇ ਕਿੰਨੇ ਕੁ ਨੌਜਵਾਨ ਮਰਦੇ ਆ, ਹੈ ਨਾ। ਮੈਂ ਉਹਨਾਂ ਨਾਲ ਐਡ ਹਾਂ। ਕੋਈ ਨਹੀਂ ਮਾਨ ਸਾਹਿਬ, ਤੁਸੀਂ, ਮੈਂ ਤੁਹਾਨੂੰ ਬਲੂ ਦੇ ਦਿੱਤਾ ਤੇ ਤੁਸੀਂ ਉਹ ਕਰਿਓ। ਤੇ ਜਿੱਥੇ ਵੀ ਕੋਈ ਰਾਜਵੀਰ ਜਵੰਦਾ ਦੀ ਕੋਈ ਖਬਰ ਸੁਣਦੇ ਹੋ ਜਾਂ ਦੇਖਦੇ ਹੋ, ਉੱਥੇ ਵਾਹਿਗੁਰੂ ਜ਼ਰੂਰ ਲਿਖ ਕੇ ਆਇਓ। ਆਪਾਂ ਇੰਨੀ ਕੁ ਵਾਹਿਗੁਰੂ ਇੰਨਾ ਕੁ ਲਿਖੋ ਵੀ ਪਰਮਾਤਮਾ ਨੂੰ ਆਪਣੀ ਸੁਣਨੀ ਪਵੇ, ਠੀਕ ਹੈ ਨਾ ਬਾਈ? ਸਾਰੇ ਜਣੇ ਜ਼ਰੂਰ ਇਹ ਗੱਲਾਂ ਉਹ ਕਰਿਓ। ਤੇ ਬਾਈ ਸਾਹਿਬ ਜੀ, ਸਤਿ ਸ੍ਰੀ ਅਕਾਲ ਗੰਗਾ ਨਗਰ ਵਾਲੇ। ਜੀ ਜੀ ਬਾਈ, ਗੰਗਾ ਨਗਰ ਵਾਲਿਓ, ਅੱਜ ਨਾ ਥੋੜ੍ਹਾ ਜਿਹਾ ਰਾਜਵੀਰ ਜਵੰਦੇ ਦੇ ਕਰਕੇ ਮਨ ਖਰਾਬ ਹੈ ਥੋੜ੍ਹਾ ਜਿਹਾ, ਕਿਉਂਕਿ ਨਾ ਮੈਂ ਲਾਈਵ ਆਉਣਾ ਨਹੀਂ ਸੀ। ਮੈਨੂੰ ਬਾਹਲੇ ਭੈਣ ਭਰਾ ਫੋਨ ਕਰਨ ਲੱਗ ਗਏ, ਕਹਿੰਦੇ ਬਾਈ 2 ਮਿੰਟ ਅਰਦਾਸ ਕਰਨੀ ਆ ਜਾਓ, ਤੇ ਮੈਂ ਤਾਂ ਆਇਆ ਸੀਗਾ। ਤੇ ਆਪਾਂ ਸਿੰਮੂ ਭੈਣ ਦੀ ਲਾਈਵ ਵਿੱਚ ਚੱਲਦੇ ਹਾਂ। ਬਲਕਰਨ ਬਾਈ, ਬਰਾੜ ਸਾਹਿਬ, ਆਪਾਂ ਰਤਨ ਭੈਣ ਦੀ ਲਾਈਵ ਦੇ ਵਿੱਚ ਚੱਲਦੇ ਹਾਂ ਤੇ ਉੱਥੇ ਜਾ ਕੇ ਕਰਦੇ ਹਾਂ ਗੱਲਬਾਤ ਸਾਰੇ ਭੈਣ ਭਰਾ, ਠੀਕ ਹੈ ਨਾ? ਤੇ ਜੱਟ ਨੇ ਲਾਈਕ ਕਰ ਦਿਆ। ਜੀ ਜੀ ਬਾਈ, ਬਹੁਤ ਵਧੀਆ ਗੱਲ ਹੈ। ਰਮਨ ਭੈਣ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ। ਤੇ ਆਪਾਂ ਲਾਈਵ ਕੱਟਣ ਹੀ ਵਾਲੇ ਆ, ਬਸ 2-4 ਮਿੰਟ ਆ। ਠੀਕ ਆ ਬਾਈ, ਸੱਤ ਵਚਨ। ਠੀਕ ਹੈ ਜੀ, ਠੀਕ ਹੈ ਬਾਈ, ਧੰਨਵਾਦ, ਧੰਨਵਾਦ ਮਾਨ ਸਾਹਿਬ। ਤੇ ਤੁਸੀਂ ਸਾਰੇ ਆਪਣੀ ਸਿੰਮੂ ਭੈਣ ਦੀ ਲਾਈਵ ਚੱਲ ਵੜੋ, ਫਿਰ ਆਪਾਂ ਉੱਧਰ ਹੀ ਆ ਕੇ ਗੱਲ ਕਰਦੇ ਹਾਂ। ਮੈਂ ਸਾਰੇ ਦੀ ਲਾਈਵ ਵਿੱਚ ਜਾਨਾ, ਮੇਰੀ ਲਾਈਵ ਵਿੱਚ ਕੋਈ ਨਹੀਂ ਆਉਂਦਾ। ਐਂ ਕਰੋ ਜੀ, ਜਿਹੜੇ ਜਣੇ ਤੁਸੀਂ ਇੱਥੇ ਬੈਠੇ ਹੋ, ਆਪਣੇ ਸਰਦਾਰ ਜੀ ਦੀ ਲਾਈਵ ਵਿੱਚ ਚੱਲੋ। ਸਰਦਾਰ ਜੀ, ਜੇਕਰ ਤੁਸੀਂ ਕੱਟ ਕੇ ਮੈਨੂੰ ਲਾਈਵ ਦੇ ਵਿੱਚ ਲੈਣਾ, ਮੈਂ ਆ ਜਾਣਾ ਅੱਜ ਤੁਹਾਡੀ ਲਾਈਵ ਦੇ ਵਿੱਚ ਤੁਹਾਡੀ ਮਦਦ ਕਰਨ, ਠੀਕ ਹੈ ਨਾ? ਤੁਸੀਂ ਮੈਨੂੰ ਲਾਈਵ ਦੇ ਵਿੱਚ ਲੈ ਲਓ, ਤੁਸੀਂ ਮੇਰੇ ਨਾਲ ਸ਼ੇਅਰ ਕਰ ਦਿਓ, ਠੀਕ ਹੈ ਨਾ, ਮੈਨੂੰ, ਤੇ ਮੈਂ ਤੁਹਾਡੀ ਲਾਈਵ ਦੇ ਵਿੱਚ ਸਕਰੀਨ ਸ਼ੇਅਰ ਕਰਕੇ ਆ ਜਾਂਦਾ। ਲੈ ਅੱਜ ਤੁਹਾਡੀ ਮਦਦ ਕਰ ਦਿੰਦਾ। ਸਾਰੇ ਰੱਬ ਅੱਗੇ ਅਰਦਾਸ ਕਰੋ। ਹਾਂਜੀ ਬਾਈ, ਸਾਰੇ ਰੱਬ ਅੱਗੇ ਅਰਦਾਸ ਕਰੋ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਜਿਉਂਦੀ ਵਸਦੀ ਰਹਿ ਭੈਣੇ, ਤੁਸੀਂ ਸਾਡੇ ਲਾਈਵ ਦੇ ਵਿੱਚ ਆਏ, ਰੱਬ ਤੈਨੂੰ ਵੀ ਲੰਬੀ ਉਮਰ ਦੇਵੇ। ਅੱਜ ਨਾ ਥੋੜ੍ਹਾ ਜਿਹਾ ਮਨ ਉਹਦਾ ਕਰਕੇ ਉਦਾਸ ਹੋ ਗਿਆ, ਬਾਈ ਦਾ ਕਰਕੇ, ਰਾਜਵੀਰ ਜਵੰਦੇ ਦਾ ਕਰਕੇ। ਤੇ ਵਿਚਾਰਾ ਬਹੁਤ ਵਧੀਆ ਇਨਸਾਨ ਹੈ, ਠੀਕ ਹੈ ਨਾ? ਤੇ ਜੋ ਵੀ ਹੋਇਆ ਮਾੜਾ ਹੋਇਆ, ਆਪਾਂ ਨੇ ਹਜੇ ਵੀ ਪਰਮਾਤਮਾ ਨੇ ਜੇ ਉਹਦੀ ਟੁੱਟੀ ਵੀ ਹੈ ਤਾਂ ਵੀ ਸੰਢ ਦੇ, ਆਪਾਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ, ਹੈ ਨਾ? ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਵੀ ਹਾਂ ਵੀ ਹੇ ਸੱਚੇ ਪਾਤਸ਼ਾਹ ਪਰਮਾਤਮਾ, ਤੂੰ ਉਹਦੀ ਜੇਕਰ ਟੁੱਟੀ ਆ ਤਾਂ ਵੀ ਸੰਢ ਦੇ, ਸਾਡੇ 2-2 4-4 ਸਾਲ ਘਟਾ ਦੀਂ, ਪਰ ਉਹਦੀ ਉਮਰ ਵਧਾ ਦੇ, ਹੈ ਨਾ? ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ ਵੀ ਹੇ ਪਰਮਾਤਮਾ, ਤੂੰ ਹੀ ਹੈ, ਤੂੰ ਹੀ ਸਭ ਕੁਝ ਕਰ ਸਕਦਾ। ਆਪਾਂ 10 ਮਿੰਟ ਸਰਦਾਰ ਜੀ ਦੀ ਆਈਡੀ ਤੇ ਚੱਲੀਏ ਤੇ ਉਹ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪਰਮ ਜੀ, ਸਤਿ ਸ਼੍ਰੀ ਅਕਾਲ ਬਾਈ। ਦੇਖ ਹੈ।
देखी है खबर मैं भी।
ਅੱਛਾ, ਹਾਂ ਭੈਣੇ, ਦੇਖੀ ਸੀ, ਉਹ ਸਾਰਿਆਂ ਨੇ ਦੇਖ ਲਈ ਹੁਣ ਤਾਂ ਖਬਰ। ਤੇ ਬਸ ਵਾਹਿਗੁਰੂ ਵਾਹਿਗੁਰੂ ਅੱਗੇ ਅਰਦਾਸ ਹੀ ਕਰ ਸਕਦੇ ਹਾਂ। ਹੈਲੋ ਐਮ ਆਰ ਕਿੰਗ ਬਾਈ, ਕੀ ਹਾਲ ਚਾਲ ਹੈ? ਤੇ ਅੱਜ ਮੈਂ ਲਾਈਵ ਆਉਣ ਦਾ ਮੇਰਾ ਮਨ ਵੀ ਨਹੀਂ ਸੀਗਾ, ਪਰ ਮੈਨੂੰ ਬਾਹਲੇ ਜਾਣੇ ਫੋਨ ਕਰਨ ਲੱਗ ਗਏ, ਕਹਿੰਦੇ ਆਪਾਂ ਅਰਦਾਸ ਕਰਨ ਤਾਂ ਆ ਹੀ ਸਕਦੇ ਹਾਂ, ਆਪਾਂ ਅਰਦਾਸ ਕਰਕੇ ਇੱਕ ਉਹ ਤਾਂ ਕਰ ਹੀ ਸਕਦੇ ਹਾਂ ਵੀ ਪੋਸਟ ਤਾਂ ਪਾ ਹੀ ਸਕਦੇ ਹਾਂ। ਇਸ ਕਰਕੇ ਮੈਂ ਲਾਈਵ ਆਇਆ ਸੀ। 13 13 ਐਕਸੀਡੈਂਟ ਤਾਂ ਹੁੰਦੇ ਆ, ਪਰ ਜੋ ਛੋਟੇ ਦਾ ਹੁੰਦਾ ਕੋਈ ਨਹੀਂ ਪੁੱਛਦਾ, ਜਦੋਂ ਤਕੜੇ ਦਾ ਹੁੰਦਾ ਸੋਸ਼ਲ ਮੀਡੀਆ ਟੁੱਟ ਲੱਗ ਜਾਂਦਾ। ਨਹੀਂ ਬਾਈ, ਆਪਾਂ ਨਾ ਪਤਾ ਗੱਲ ਕੀ ਆ ਬਾਈ, ਜਦੋਂ ਕੋਈ ਵੀ ਆਪਣਾ ਆਗੂ, ਕੋਈ ਵੀ ਫੌਜ ਦਾ ਜਾਂ ਕੋਈ ਵੀ ਉਸ ਦਾ ਰੱਖ ਲਓ, ਹੈ ਨਾ, ਕੋਈ ਆਗੂ ਸ਼ਹੀਦ, ਐਂ ਤਾਂ ਫੌਜਾਂ ਜਦੋਂ ਜੰਗ ਲੜਦੀਆਂ ਹੁੰਦੀਆਂ ਸੀ ਉਦੋਂ ਵੀ ਸ਼ਹੀਦ ਹੁੰਦੇ ਹੁੰਦੇ ਸੀ, ਪਰ ਜਦੋਂ ਕੋਈ ਮੋਹਤਬਰ ਬੰਦਾ ਜਾਂਦਾ ਹੁੰਦਾ ਸੀ ਉਦੋਂ ਉਹ ਹੋਇਆ। ਆਪਾਂ ਤਾਂ ਇਹ ਆਂਹਦੇ ਸੀ ਇਹਨੇ ਪੰਜਾਬੀ ਮਾਂ ਬੋਲੀ ਦਾ ਬਹੁਤ ਨਾਂ ਉੱਚਾ ਕੀਤਾ, ਉਹ ਵੀ ਖਾਸ ਕਰ ਪੱਗ ਬੰਨ੍ਹ ਕੇ। ਕੈਸੇ ਹੋ ਵੀਰ ਜੀ? ਠੀਕ ਹੈ ਵੀਰੇ, ਠੀਕ ਹੈ ਬਾਈ। ਮੈਂ ਤਾਂ ਕਰੀ ਸੀ ਅਰਦਾਸ ਵਾਹਿਗੁਰੂ ਅੱਗੇ। ਬਹੁਤ ਵਧੀਆ ਗੱਲ ਕੀਤੀ ਭੈਣੇ, ਬਹੁਤ ਵਧੀਆ ਗੱਲ ਕੀਤੀ। ਠੀਕ ਹੈ ਵੀਰ ਜੀ, ਅੱਜ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਣੇ ਕਰਕੇ ਉਹਦਾ ਬ੍ਰੇਨ ਡੈੱਡ ਹੋ ਗਿਆ ਤੇ ਉਹਦਾ ਕਰਕੇ ਆਪਾਂ ਥੋੜ੍ਹਾ ਜਿਹਾ ਉਦਾਸ ਸੀਗੇ। ਵਾਹਿਗੁਰੂ ਅੱਗੇ ਅਰਦਾਸ ਹੀ ਕਰਨ ਆਏ ਸੀ 10 ਮਿੰਟ ਲਈ ਵੀ ਹੇ ਸੱਚੇ ਪਾਤਸ਼ਾਹ ਪਰਮਾਤਮਾ, ਤੇਰੇ ਅੱਗੇ ਅਰਦਾਸ ਕਰਦੇ ਹਾਂ ਵੀ ਸਾਡੇ ਭਰਾ ਨੂੰ ਜੇਕਰ ਟੁੱਟੀ ਆ ਤਾਂ ਵੀ ਸੰਢੀਂ, ਕਿਉਂਕਿ ਇੱਕ ਬਹੁਤ ਨਾਮੀ ਕਲਾਕਾਰ ਹੈ, ਬਹੁਤ ਵਧੀਆ ਇਨਸਾਨ ਹੈ। ਤੇ ਅਸੀਂ, ਮੈਂ ਤੇ ਰਾਜਵੀਰ ਜਵੰਦਾ, ਦੀਪ ਸਿੱਧੂ ਤੇ ਕਈ ਜਣੇ ਅਸੀਂ ਇਕੱਠੇ ਵੀ ਰਹੇ ਸੀ ਦਿੱਲੀ ਧਰਨੇ ਦੇ ਵਿੱਚ। ਉਦੋਂ ਮੇਰਾ ਮੋਹ ਪਿਆਰ ਪਿਆ ਸੀ ਉਹਦੇ ਨਾਲ ਤੇ ਉਦੋਂ ਮੁੜ ਕੇ ਜਾਣ ਪਛਾਣ ਹੋਈ ਤੇ ਹੁਣ ਮਾੜੀ ਮੋਟੀ ਜਾਣ ਪਛਾਣ, ਕਦੇ ਕਦਾਈ ਫੋਨ ਕਰਦੇ ਸੀ। भाई, आपकी वीडियो देखी तो बहुत ਅਫਸੋਸ ਹੋਇਆ। अल्लाह आपकी
ਅੱਲਾਹ ਪਾਕ ਕਰਮ ਕਰੇ।
ਜੀ, ਜੀ, ਜੀ ਬਾਈ। ਤੇ ਚਲੋ ਆਪਾਂ ਮਿਲਦੇ ਹਾਂ, ਆਪਾਂ ਸਰਦਾਰ ਜੀ ਦੀ ਲਾਈਵ ਦੇ ਵਿੱਚ ਚੱਲਦੇ ਹਾਂ ਤੇ ਉੱਥੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਬਹੁਤ ਵਧੀਆ ਭੈਣੇ ਆਪਣੇ ਦਾ ਹਾਲ। ਅਸੀਂ ਰਾਜਵੀਰ ਜਵੰਦਾ ਦਾ ਕਰਕੇ ਭੈਣੇ ਥੋੜ੍ਹੇ ਜਿਹੇ ਉਦਾਸ ਸੀਗੇ ਤੇ ਅੱਜ ਲਾਈਵ ਵੀ ਮੈਂ ਆਉਣਾ ਨਹੀਂ ਸੀ, ਪਰ ਮੈਨੂੰ ਭੈਣ ਭਰਾ ਫੋਨ ਕਰਨ ਲੱਗ ਗਏ, ਕਹਿੰਦੇ ਬਾਈ ਤੁਸੀਂ ਲਾਈਵ ਨਹੀਂ ਆਏ, ਵੀ ਅਰਦਾਸ ਬੇਨਤੀ ਤਾਂ ਕਰਨ ਆ ਹੀ ਸਕਦੇ ਆਪਾਂ ਰਾਜਵੀਰ ਜਵੰਦੇ ਦੇ ਲਈ। ਤੇ ਮੋਗੇ ਤੋਂ ਭੈਣ ਆਪਣੀ। ਤੇ ਤੁਸੀਂ ਸਾਰੇ ਜਣੇ ਆਪਣੇ ਸਰਦਾਰ ਜੀ ਦੀ, ਰਤਨ ਸਿੰਮੂ ਭੈਣ ਦੇ ਲਾਈਵ ਦੇ ਵਿੱਚ ਚੱਲੀਏ ਆਪਾਂ, ਉੱਧਰ ਜਾ ਕੇ ਵੀ ਆਪਾਂ। ਘਰ ਸਭ ਠੀਕ ਹੈ? ਹਾਂ ਭੈਣੇ, ਸਾਰੇ ਠੀਕ ਹੈ ਘਰੇ ਤਾਂ। ਰਾਜਵੀਰ ਜਵੰਦੇ ਦਾ ਕਰਕੇ ਥੋੜ੍ਹਾ ਜਿਹਾ ਮਨ ਖਰਾਬ ਸੀਗਾ ਬਸ, ਉਹ ਭਰਾ ਦਾ ਕਰਕੇ, ਕਿਉਂਕਿ ਉਹਦੇ ਨਾਲ ਉਦੋਂ ਦਿੱਲੀ ਧਰਨੇ ਵੇਲੇ ਥੋੜ੍ਹਾ ਜਿਹਾ ਮੋਹ ਪਿਆਰ ਵੱਧ ਗਿਆ, ਉਹਦੇ ਨਾਲ ਰਹੇ ਕਰੇ, ਠੀਕ ਹੈ ਨਾ। ਤੇ ਪਹਿਲਾਂ ਤਾਂ ਜਾਣਦੇ ਨਹੀਂ ਸੀਗੇ ਅਸੀਂ ਇੱਕ ਦੂਜੇ ਨੂੰ। ਨੰਬਰ ਸੈਂਡ ਨਹੀਂ ਕੀਤਾ ਜੀ। ਕਿੰਨਾ ਦਾ ਨੰਬਰ ਮੰਗਿਆ ਸੀ ਭੈਣੇ? ਮੈਨੂੰ ਸਮਝ ਨਹੀਂ ਆਈ, ਸਮਝ ਨਹੀਂ ਲੱਗੀ ਭੈਣੇ ਸਿਮਰਨ, ਤੁਹਾਡੀ ਨੰਬਰ ਦੀ ਗੱਲ ਕਿਵੇਂ? ਤੁਹਾਡਾ ਮੇਰਾ ਨੰਬਰ ਨਾ ਭੈਣੇ ਉਹਦੇ ਤੇ ਪਿਆ, ਜਿਹੜੀਆਂ ਹੜ੍ਹ ਪੀੜਤਾਂ ਵਾਲੀਆਂ ਵੀਡੀਓ ਨਹੀਂ ਗੀਆਂ, ਉਹਦੇ ਉੱਤੇ ਹਰੇਕ ਵੀਡੀਓ ਦੇ ਉੱਤੇ ਮੇਰਾ ਨੰਬਰ ਪਿਆ ਭੈਣੇ ਸਿਮਰਨ, ਤੁਸੀਂ ਉੱਥੋਂ ਚੱਕ ਸਕਦੇ ਹੋ ਮੇਰਾ ਨੰਬਰ। ਹਰੇਕ ਵੀਡੀਓ ਦੇ ਉੱਤੇ ਪਿਆ ਮੇਰਾ ਨੰਬਰ, ਜਿਹੜੀ ਮਰਜ਼ੀ ਵੀਡੀਓ ਚੱਕ ਲਓ ਤੇ ਉਹਦੇ ਉੱਤੇ ਪਿਆ ਮੇਰਾ ਨੰਬਰ, ਤੁਸੀਂ ਜਾ ਕੇ ਦੇਖ ਸਕਦੇ ਹੋ, ਹਨਾ। ਓਕੇ ਜੀ, ਚਲੋ ਠੀਕ ਹੈ ਜੀ, ਆਪਾਂ ਸਰਦਾਰ ਜੀ ਦੀ ਆਈਡੀ ਤੇ ਚੱਲਦੇ ਹਾਂ ਅੱਜ। 10 ਮਿੰਟ ਮੈਂ ਉਹਨਾਂ ਦੀ ਮਦਦ ਕਰਕੇ ਆਉਣਾ ਤੇ ਤੁਸੀਂ ਵੀ ਜ਼ਰੂਰ ਆਇਓ, ਠੀਕ ਹੈ ਨਾ। ਸਾਰੇ ਭੈਣ ਭਰਾ ਜਿੰਨੇ ਦੇਖਦੇ ਹੋ, ਸਰਦਾਰ ਜੀ ਦੀ ਆਈਡੀ ਤੇ ਆਪਾਂ 10 ਮਿੰਟ ਲਈ ਚੱਲ ਕੇ ਆਉਂਦੇ ਹਾਂ ਤੇ 10 ਮਿੰਟ ਆਪਾਂ ਇਹਨਾਂ ਦੀ ਜ਼ਰੂਰ ਸਪੋਰਟ ਕਰਕੇ ਆਉਂਦੇ ਹਾਂ ਸਾਰੇ ਜਣੇ। ਤੁਸੀਂ ਵੀ ਆਇਓ, ਕੋਸ਼ਿਸ਼ ਕਰਿਓ ਸਰਦਾਰ ਜੀ ਦੀ ਆਈਡੀ ਤੇ ਆ ਕੇ।
ਮੈਂ ਨਿਊ, ਮੈਨੂੰ ਨਹੀਂ ਪਤਾ ਆਈਡੀ ਦਾ। ਆਹ ਦੇਖੋ ਜੀ, ਆਹ ਆਈਡੀ ਹੈ ਜਿਹੜੀ, ਇੱਥੋਂ ਇਹਨੂੰ ਆਪਾਂ ਉਹ ਕਰ ਸਕਦੇ ਹਾਂ, ਚੱਕ ਸਕਦੇ ਹਾਂ ਤਿੰਨ ਬਿੰਦੀਆਂ ਜਿਹੜੀਆਂ ਇੱਥੋਂ ਅੱਗੇ ਗੋ ਟੂ ਚੈਨਲ, ਠੀਕ ਹੈ ਨਾ? ਆਹ ਜਿਹੜੀ ਆਈਡੀ ਥੱਲੇ ਲੱਗੀ ਹੈ ਭੈਣ ਆਪਣੀ, ਤੇ ਇਹਨਾਂ ਦੀ ਆਈਡੀ ਤੇ ਚੱਲਦੇ ਹਾਂ ਇੱਥੋਂ ਚੱਕ ਕੇ ਤਿੰਨ ਬਿੰਦੀਆਂ ਤੋਂ, ਤੇ ਅੱਗੇ ਆਪਾਂ ਉਹ ਕਰ ਲਾਂਗੇ, ਹਨਾ। ਰਤਨ ਸਿੰਮੂ ਭੈਣ ਦੀ ਵੀ ਲਾਈਵ ਚੱਲੀ ਜਾਂਦੀ ਹੈ, ਤੇ ਸਰਦਾਰ ਦੀ ਲਾਈਵ ਦੇ ਵਿੱਚ, ਭੈਣ ਦੀ ਲਾਈਵ ਦੇ ਵਿੱਚ ਜ਼ਰੂਰ ਆਪਾਂ 10 ਮਿੰਟ ਲਾ ਕੇ ਆਉਂਦੇ ਹਾਂ। ਸਾਰੇ ਜਣੇ ਆ ਜਾਓ। ਕੀ ਲਿਖਿਆ? ਵਾਹਿਗੁਰੂ ਮਿਹਰ ਕਰੇ, 3 ਦਿਨ ਹੋ
ਹੋਏ ਹੈ ਜੀ।
ਅੱਛਾ ਅੱਛਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਭੈਣੇ। ਤੇ ਆ ਜਾਓ, ਆਪਾਂ ਚੱਲਦੇ ਹਾਂ ਆਪਾਂ ਲਾਈਵ ਦੇ ਵਿੱਚ। ਤੁਸੀਂ ਵੀ ਜ਼ਰੂਰ ਆ ਜਾਓ। ਚਲੋ ਤੁਸੀਂ ਲਾਈਵ ਦੇ ਵਿੱਚ, ਫਿਰ ਨੈਟ ਉਹ ਕੱਟਿਆ ਜਾਣਾ, ਜਦੋਂ ਲਾਈਵ ਕੱਟਿਆ ਗਿਆ ਫਿਰ ਆਇਆ ਨਹੀਂ ਜਾਣਾ ਤੁਹਾਡੇ ਤੋਂ। ਤੇ ਸਰਦਾਰ ਜੀ ਦੀ ਆਈਡੀ ਤੇ ਆ ਜਾਓ। ਹੈਲੋ ਭਈਆ ਜੀ, ਹੈਲੋ ਬਾਈ, ਕੀ ਹਾਲ ਚਾਲ ਹੈ? ਮਨਜੀਤ ਰੋਈ, ਕੀ ਹਾਲ ਚਾਲ ਹੈ ਬਾਈ? ਤੇ ਆਪਾਂ ਸਾਰੇ ਜਣੇ ਆਪਾਂ ਇਹਨਾਂ ਦੀ ਲਾਈਵ ਦੇ ਵਿੱਚ ਚੱਲਦੇ ਹਾਂ। ਆਪਣੀ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ, ਹਨਾ? ਲਾਈਕ ਸਾਰੇ ਜਣੇ ਜ਼ਰੂਰ ਕਰ ਦਿਓ। ਪਰਮਜੀਤ ਕੌਰ ਭੈਣ, ਸਤਿ ਸ਼੍ਰੀ ਅਕਾਲ ਪਰਮਜੀਤ ਕੌਰ ਭੈਣੇ, ਸਤਿ ਸ਼੍ਰੀ ਅਕਾਲ ਭੈਣ ਮੇਰੀਏ, ਤਕੜੇ ਹੋ? ਤੇ ਤੁਸੀਂ ਚੱਲੋ ਜੀ ਸਾਰੇ ਜਣੇ, ਫਿਰ ਉਹਦੇ ਬਾਅਦ ਮੈਂ ਲਾਈਵ ਕੱਟ ਦੂੰਗਾ ਜਦੋਂ ਤੁਸੀਂ ਸਾਰੇ ਚਲੇ ਗਏ। ਜਿਨ੍ਹਾਂ ਕੋਲੇ ਬਲੂ ਹੈ, ਜੇ ਕਿਸੇ ਨੇ ਹੋਰ ਵੀ ਜਾਣਾ ਤਾਂ ਤੁਸੀਂ ਵੀ ਦੱਸ ਦਿਓ, ਮੈਂ ਬਲੂ ਦੇ ਦੂੰਗਾ। ਆਪਾਂ ਸਰਦਾਰ ਜੀ ਦੀ ਆਈਡੀ ਤੇ ਚੱਲਦੇ ਹਾਂ। ਔਰ ਕਰੀ ਫੋਨ, ਆਪਾਂ ਸਰਦਾਰ ਜੀ ਦੀ ਆਈਡੀ ਤੇ ਚੱਲਦੇ ਹਾਂ ਤੇ ਚੱਲ ਕੇ ਆਪਾਂ ਉੱਥੇ ਕਰਦੇ ਹਾਂ ਸਾਰੇ ਜਣੇ ਗੱਲਾਂ ਬਾਤਾਂ, ਠੀਕ ਹੈ ਨਾ? ਸਰਦਾਰ ਜੀ ਦੇ ਰਮਨ ਭੈਣ ਵੀ ਗਏ, ਐਮ ਆਰ ਕਿੰਗ ਵੀ ਗਿਆ ਤੇ ਹੋਰ ਵੀ ਕਈ ਜਣੇ ਗਏ, ਹਨਾ? ਤੇ ਆਜੋ ਜੀ। ਤੁਹਾਨੂੰ ਹਰਿਆਣਾ ਸੇ, ਅੱਛਾ ਅੱਛਾ, ਹਰਿਆਣੇ ਤੋਂ ਹੈ ਵੀਰੇ, ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਸਾਡੀ ਲਾਈਵ ਚ ਆਏ। ਬਾਈ ਮੁਝੇ ਕੋਈ ਜਾਣਕਾਰੀ उसमें ਤੁਹਾਡੀ ਕਰੂੰਗਾ। ਸਮਝ ਨਹੀਂ ਆਈ ਬਾਈ ਮੈਨੂੰ ਨਾ, ਤੁਸੀਂ ਹਿੰਦੀ ਚ ਲਿਖਦੇ ਹੋ ਤਾਂ ਬਾਹਲੀ ਸੋਹਣੀ ਗੱਲ ਆ, ਮੈਨੂੰ ਅੰਗਰੇਜ਼ੀ ਘੱਟ ਆਉਂਦੀ ਆ।
भैया जी, मुझे कोई ज्वाइन करे, उसे मैं तुरंत रिटर्न करूंगा।
ਤੁਰੰਤ ਰਿਟਰਨ ਨਾ ਕਰਿਓ ਵੀਰੇ, ਇਹ ਨਾ ਤੁਰੰਤ ਰਿਟਰਨ ਕਰਨ ਨਾਲ ਕੀ ਹੁੰਦਾ ਵੀਰੇ ਵੀ ਉਹ ਦੋਨੇ ਪਾਸਿਓਂ ਹੀ ਕੱਟਿਆ ਜਾਂਦਾ, ਮੁੜ ਕੇ ਸ਼ੋਅ ਹੋਈ ਜਾਂਦਾ, ਗਿਣਤੀ 'ਚ ਨਹੀਂ ਆਉਂਦਾ। ਘੱਟ ਤੋਂ ਘੱਟ ਵੀ 3 ਤੋਂ 4 ਘੰਟੇ ਉਹ ਕਰਿਓ। ਮੈਂ ਤੁਹਾਨੂੰ ਬਲੂ ਦੇ ਦਿੱਤਾ, ਤੁਸੀਂ ਆਪਣੇ ਸਰਦਾਰ ਜੀ ਦੀ ਆਈਡੀ ਤੇ ਚੱਲੋ, ਹਨਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਰਬਜੀਤ ਬਾਈ, ਕੀ ਹਾਲ ਚਾਲ ਹੈ?
ਤੇ ਮੈਂ ਤੁਹਾਨੂੰ ਬਲੂ ਦੇ ਦਿੱਤਾ। ਤੁਸੀਂ ਸਰਦਾਰ ਜੀ ਨੂੰ ਵੀ ਜੁਆਇਨ ਕਰ ਸਕਦੇ ਹੋ, ਸਰਬਜੀਤ ਬਾਈ ਨੂੰ ਵੀ ਜੁਆਇਨ ਕਰ ਲਵੋ, ਠੀਕ ਹੈ ਨਾ? ਤੁਹਾਨੂੰ 2-3 ਘੰਟੇ ਬਾਅਦ ਜੁਆਇਨ ਕਰਾਇਓ, ਅਗਲੇ ਦੀ ਆਈਡੀ ਤੇ ਕਮੈਂਟ ਕਰਿਓ। 3 ਤੋਂ 3.5 ਘੰਟੇ ਬਾਅਦ ਜੁਆਇਨ ਕਰੋਗੇ, ਉਹ ਮੁੜ ਕੇ ਨਾ ਉਹ ਨਹੀਂ ਹੁੰਦਾ, ਨਹੀਂ ਦੋਨੇ ਪਾਸਿਓਂ ਉੱਡ ਜਾਂਦਾ ਤੇ ਉਹ ਗਿਣਤੀ 'ਚ ਉਧਰੋਂ ਕੱਟਿਆ ਜਾਂਦਾ। ਜਦੋਂ ਆਪਾਂ ਇੱਧਰੋਂ ਦੇਖਾਂਗੇ, ਐਂ ਲੱਗਦਾ ਵੀ ਸਬਸਕ੍ਰਾਈਬ ਕੀਤਾ ਹੋਇਆ, ਉਹ ਗਿਣਤੀ 'ਚ ਨਹੀਂ ਆਉਂਦਾ ਹੁੰਦਾ। ਇਹ ਗੱਲ ਮੈਨੂੰ ਵੀ ਨਹੀਂ ਪਤਾ ਸੀਗਾ, ਠੀਕ ਹੈ ਨਾ? ਮੈਂ ਵੀ ਐਂ ਲੱਗਦਾ ਹੁੰਦਾ ਸੀ ਇੱਕ ਵਾਰੀ ਲਾਈਵ 'ਚ ਵੀ ਆਹ ਦੇਖੋ ਯਾਰ ਵੀ 2800 ਹੋ ਗਿਆ, ਅੱਜ 2800 ਸੀਗਾ ਤੇ ਹੁਣ ਸਾਢੇ ਉਹ ਰਹਿ ਗਿਆ, ਹਨਾ? ਉਹ ਤੁਰਤ ਜਦੋਂ ਜੁਆਇਨ ਕਰ ਲੈਂਦੇ ਸੀ, ਉਹ ਉੱਡ ਜਾਂਦੇ ਸੀ। ਮੈਨੂੰ ਮਗਰੋਂ ਪਤਾ ਲੱਗਿਆ, ਇੱਕ ਮੇਰੇ ਭਰਾ ਦਾ ਚੈਨਲ ਹੈ ਬਹੁਤ ਵੱਡਾ, ਫਿਰ ਮੈਨੂੰ ਉਹਨੇ ਦੱਸਿਆ, ਕਹਿੰਦਾ ਤੁਰਤ ਨਹੀਂ, ਇੱਕ ਨੇ ਹੁਣ ਕਰ ਲਿਆ ਜੁਆਇਨ, ਇੱਕ ਮੰਨ ਕੇ ਚੱਲੀਂ 3-4 ਘੰਟੇ ਬਾਅਦ ਤੁਸੀਂ ਸਾਡੀ ਵੀਡੀਓ ਤੇ ਜਾ ਕੇ ਕਮੈਂਟ ਕਰਿਓ, ਅਸੀਂ ਤੁਹਾਨੂੰ ਜੁਆਇਨ ਕਰ ਲਵਾਂਗੇ, ਠੀਕ ਹੈ ਨਾ ਬਾਈ? ਤੇ ਸਤਿ ਸ਼੍ਰੀ ਅਕਾਲ ਬਾਈ ਸਰਬਜੀਤ, ਸਤਿ ਸ਼੍ਰੀ ਅਕਾਲ। ਚਲੋ ਆਪਾਂ ਸਰਦਾਰ ਜੀ ਦੀ ਲਾਈਵ ਦੇ ਵਿੱਚ ਚੱਲਦੇ ਹਾਂ ਅੱਜ ਸਾਰੇ ਜਣੇ, ਤੇ ਉਧਰ ਜਾ ਕੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਹਨਾ? ਕਿਉਂਕਿ ਉਹ ਸਰਦਾਰ ਜੀ ਬਹੁਤ ਦਿਨ ਹੋ ਗਏ ਆਪਣੀ ਸਪੋਰਟ ਕਰਦਿਆਂ ਨੂੰ। ਤੇ ਠੀਕ ਹੈ ਜੀ, ਵਾਹਿਗੁਰੂ ਅਰਦਾਸ ਕਰਾਂਗੇ ਵਾਹਿਗੁਰੂ ਅੱਗੇ ਆਪਣਾ ਭਰਾ ਜਲਦੀ ਠੀਕ ਹੋਵੇ। ਸਰਬਜੀਤ ਬਾਈ, ਤੁਸੀਂ ਵੀ ਅਰਦਾਸ ਕਰਿਓ ਰਾਜਵੀਰ ਜਵੰਦੇ ਲਈ। ਤੇ ਠੀਕ ਹੈ ਜੀ, ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰਿਓ ਸਾਰੇ ਜਣੇ, ਪਤਾ ਨਹੀਂ ਕਿ ਰੱਬ ਕਿਹਦੀ ਸੁਣ ਲਵੇ, ਹਨਾ? ਤੇ ਜੇ ਕੋਈ ਗੱਲਬਾਤ ਆ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਬਾਈ, ਤੁਹਾਨੂੰ ਚਾਹੀਦਾ ਬਲੂ ਜਾਂ ਮੈਂ ਕੱਟ ਦਿਆਂ ਹਰਿਆਣੇ ਵਾਲਿਓ? ਮੈਨੂੰ ਲੱਗਦਾ ਉਹ ਚਲੇ ਗਏ ਹੋਣੇ। ਠੀਕ ਹੈ ਬਾਈ ਸਰਬਜੀਤ, ਤੁਸੀਂ ਆ ਜਾਓ, ਸਰਦਾਰ ਜੀ ਦੀ ਆਈਡੀ ਤੇ ਆ ਜਾਓ। ਆਪਾਂ ਉੱਧਰ ਚੱਲ ਕੇ ਉਹਨਾਂ ਨਾਲ 10 ਮਿੰਟ ਲਵਾਏਗੇ ਤੇ ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਬਾਈ, ਠੀਕ ਹੈ ਨਾ? ਉੱਧਰ ਚੱਲਦੇ ਹਾਂ ਅੱਜ ਸਰਦਾਰ ਜੀ ਦੀ ਆਈਡੀ ਤੇ, ਉੱਧਰ ਚੱਲ ਕੇ ਹੀ ਗੱਲਾਂ ਬਾਤਾਂ ਕਰਾਂਗੇ ਆਪਾਂ।